ਸਤਿ ਸ਼੍ਰੀ ਅਕਾਲ 10ਵੇਂ ਕਬੀਰ ਬਾਜ ਬੇਨਤੀ ਚਾਹੋ ਪਈ ਹਮਰੀ ਕਰੋ ਹਾਥ ਜੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਲਹੇ ਹਮਾਰਾ ਆਪ ਨਾ ਜਾਣ ਕਰੋ ਪਤਪਾਰ ਹਮਰੇ ਦੁਸ਼ਟ ਸੁਭੈ ਤੁਮ ਕਹਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੇ ਮੋਰੋ ਪਰਵਾਰ ਸੇਵਕ ਸਿੱਖਿਓ ਸਭੈ ਕਰਤਾਰਾ ਮੋਰ ਚਾਂਦ ਕਰ ਦੇ ਕਰੀਏ ਸਭ ਦਰਨ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸ ਤੁਮਹਾਂ ਛਾੜ ਕੋਈ ਵਰਨਾ ਤੇ ਹਾਂ ਜੋ ਕਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੁਖ ਹਮਾਰੇ ਤਾਰਿਆ ਹੈ ਤੁੰਤੁਨ ਸਤਰ ਹਮਾਰੇ ਮਾਰਿਆ ਹੈ ਆਪ ਹਾਥ ਦੇ ਮੁਝੇ ਉਗਰੀਆ ਹੈ ਮਰਨ ਕਾਲ ਕਾ ਤਰਾਸ ਨਿਵਰੀਆ ਹੈ